ਹੋ ਸਕਦਾ ਮੇਰੀ ਅੱਜ ਦੀ ਵੀਡੀਓ ਵੀ ਤੁਹਾਡੇ ਸਾਹਮਣੇ Facebook ਤੇ ਚੱਲੀ ਜਾਂਦੀ ਹੋਵੇ। ਤੇ ਅੱਜ ਆਪਾਂ ਗੱਲ ਕਰਾਂਗੇ Mark Zuckerberg ਦੀ, ਆਧੁਨਿਕ ਯੁੱਗ ਦੇ ਸਭ ਤੋਂ ਨੌਜਵਾਨ ਅਤੇ ਪ੍ਰਭਾਵਸ਼ਾਲੀ ਉਦਯੋਗਪਤੀਆਂ ਦੇ ਵਿੱਚੋਂ ਇੱਕ ਇਹ ਇਨਸਾਨ। ਉਹ ਦੁਨੀਆ ਦਾ ਸਭ ਤੋਂ ਵੱਡੇ ਸੋਸ਼ਲ ਨੈਟਵਰਕ ਪਲੇਟਫਾਰਮ Facebook ਦਾ ਕੋ-ਫਾਊਂਡਰ ਅਤੇ CEO ਆ, ਜੋ ਦੁਨੀਆ ਭਰ ਵਿੱਚ ਅਰਬਾਂ ਲੋਕਾਂ ਨੂੰ ਜੋੜਦਾ। Mark Zuckerberg ਦਾ ਜਨਮ 14 ਮਈ ਸਾਲ 1984 ਨੂੰ ਵਾਈਟ ਪਲੇਨਜ਼, ਨਿਊਯਾਰਕ, ਅਮਰੀਕਾ ਦੇ ਵਿੱਚ ਹੋਇਆ। ਬਚਪਨ ਤੋਂ ਹੀ ਮਾਰਕ ਨੂੰ ਕੰਪਿਊਟਰ Programming ਦੇ ਵਿੱਚ ਖਾਸ ਦਿਲਚਸਪੀ ਸੀ। ਉਹਦੇ ਪਿਤਾ ਐਡਵਰਡ ਇੱਕ ਡੈਂਟਿਸਟ ਸਨ, ਭਾਵ ਕਿ ਦੰਦਾਂ ਦੇ ਡਾਕਟਰ, ਅਤੇ ਉਹਨਾਂ ਨੇ ਹੀ ਮਾਰਕ ਨੂੰ Programming ਦੀਆਂ ਬੁਨਿਆਦੀਆਂ ਸਿਖਾਈਆਂ ਸੀ। ਸਿਰਫ 12 ਸਾਲ ਦੀ ਉਮਰ ਦੇ ਵਿੱਚ ਮਾਰਕ ਨੇ ZuckNet ਨਾਮ ਦਾ ਇੱਕ ਮੈਸੇਜਿੰਗ ਪ੍ਰੋਗਰਾਮ ਬਣਾਇਆ ਸੀ, ਜਿਸ ਨਾਲ ਘਰ ਦੇ ਵਿੱਚ ਪਏ ਕੰਪਿਊਟਰ ਨੂੰ ਉਸਦੇ ਪਿਤਾ ਦੇ ਡੈਂਟਲ ਕਲੀਨਿਕ ਦੇ ਨਾਲ ਜੋੜਿਆ ਜਾ ਸਕਦਾ ਸੀ ਅਤੇ ਆਸਾਨੀ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ। ਸਕੂਲ ਦੇ ਦੌਰਾਨ ਮਾਰਕ ਨੇ ਕਈ ਕੰਪਿਊਟਰ ਗੇਮਾਂ ਅਤੇ ਸਾਫਟਵੇਅਰ ਬਣਾਏ। ਉਸ ਦੀ Programming ਦੇ ਵਿੱਚ ਕਾਬਲੀਅਤ ਦੇ ਕਰਕੇ ਪਹਿਲਾਂ ਹੀ ਸਕੂਲ ਟਾਈਮ ਤੋਂ ਹੀ ਉਸ ਨੂੰ ਇੱਕ ਟੈਕ ਪ੍ਰੋਡਕਟਿਵ ਇਨਸਾਨ ਵਜੋਂ ਜਾਣਿਆ ਜਾਂਦਾ ਸੀ। ਸਾਲ 2002 ਦੇ ਵਿੱਚ ਮਾਰਕ ਨੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈ ਲਿਆ। ਉੱਥੇ ਉਹਨੇ ਇੱਕ ਪ੍ਰੋਗਰਾਮ ਬਣਾਇਆ ਜੋ ਵਿਦਿਆਰਥੀਆਂ ਨੂੰ ਹੋਰਾਂ ਦੀ ਚੋਣ ਦੇ ਆਧਾਰ 'ਤੇ ਆਪਣੇ ਕੋਰਸ ਚੁਣਨ ਦੇ ਵਿੱਚ ਮਦਦ ਕਰਦਾ ਸੀ। ਉਸ ਸਮੇਂ ਹਾਰਵਰਡ ਵਿੱਚ Facebook ਨਾਮ ਦੀ ਛਪੀ ਹੋਈ ਇੱਕ ਡਾਇਰੈਕਟਰੀ ਆਉਂਦੀ ਸੀ, ਜਿਨ੍ਹਾਂ ਵਿੱਚ ਵਿਦਿਆਰਥੀਆਂ ਦੀਆਂ ਤਸਵੀਰਾਂ ਹੁੰਦੀਆਂ ਸੀ ਤੇ ਬਾਕੀ ਡਾਟਾ ਹੁੰਦਾ ਸੀ। ਇਸ ਵਿਚਾਰ ਤੋਂ ਪ੍ਰੇਰਿਤ ਹੋ ਕੇ ਮਾਰਕ ਨੇ FaceMash ਨਾਮ ਦੀ ਇੱਕ ਵੈਬਸਾਈਟ ਬਣਾਈ, ਜਿਸ 'ਚ ਦੋ ਤਸਵੀਰਾਂ ਦਿਖਾਈਆਂ ਜਾਂਦੀਆਂ ਸੀ ਤੇ ਲੋਕਾਂ ਨੂੰ ਕਿਹਾ ਜਾਂਦਾ ਸੀ ਕਿ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹਨੂੰ ਵੋਟ ਕਰੋ। ਇਹ ਸਾਈਟ ਇੱਕ ਹੀ ਵੀਕਐਂਡ ਦੇ ਵਿੱਚ ਵਾਇਰਲ ਹੋ ਗਈ, ਪਰ ਨਾਲ ਹੀ ਵਿਵਾਦ ਵੀ ਬਣ ਗਿਆ। ਬਿਨਾਂ ਇਜਾਜ਼ਤ ਦੇ ਤਸਵੀਰਾਂ ਵਰਤਣ ਅਤੇ ਸਰਵਰ ਕ੍ਰੈਸ਼ ਹੋਣ ਕਾਰਨ ਹਾਰਵਰਡ ਨੇ ਇਹ ਸਾਈਟ ਬੰਦ ਕਰਵਾ ਦਿੱਤੀ। ਸਾਲ 2004 ਦੇ ਵਿੱਚ ਮਾਰਕ ਨੇ ਆਪਣੇ ਦੋਸਤ ਐਡਵਾਰਡੋ, ਐਂਡਰੂ, ਡਸਟਨ ਅਤੇ ਕ੍ਰਿਸ ਦੇ ਨਾਲ ਮਿਲ ਕੇ ਦਾ Facebook ਨਾਮ ਦੀ ਇੱਕ ਵੈਬਸਾਈਟ ਸ਼ੁਰੂ ਕੀਤੀ। ਸ਼ੁਰੂ ਵਿੱਚ ਇਹ ਸਿਰਫ ਹਾਰਵਰਡ ਦੇ ਸਟੂਡੈਂਟਾਂ ਦੇ ਲਈ ਸੀ, ਪਰ ਜਲਦੀ ਹੀ ਹੋਰ ਯੂਨੀਵਰਸਿਟੀਆਂ ਦੇ ਵਿੱਚ ਵੀ ਇਸ ਵੈਬਸਾਈਟ ਦਾ ਨਾਮ ਪ੍ਰਚਲਿਤ ਹੋ ਗਿਆ। ਮਾਰਕ ਨੇ ਆਪਣੀ ਪੜ੍ਹਾਈ ਛੱਡ ਕੇ ਪੂਰਾ ਧਿਆਨ Facebook 'ਤੇ ਦੇਣ ਦਾ ਫੈਸਲਾ ਕਰ ਲਿਆ। ਟੀਮ ਕੈਲੀਫੋਰਨੀਆ ਚਲੀ ਗਈ, ਜਿੱਥੇ ਇੱਕ ਛੋਟੇ ਘਰ ਤੋਂ ਕੰਪਨੀ ਦੀ ਸ਼ੁਰੂਆਤ ਹੋਈ। ਸਾਲ 2005 ਦੇ ਵਿੱਚ ਇਸ ਦਾ ਨਾਮ ਸਿਰਫ Facebook ਰੱਖ ਦਿੱਤਾ ਗਿਆ। ਸਾਲ 2006 ਦੇ ਵਿੱਚ Facebook 13 ਸਾਲਾਂ ਤੋਂ ਵੱਧ ਉਮਰ ਦੇ ਹਰ ਵਿਅਕਤੀ ਦੇ ਲਈ ਖੋਲ੍ਹ ਦਿੱਤੀ ਗਈ। ਵਪਾਰੀਆਂ ਨੇ ਵੀ ਇਹਦੀ ਤਾਕਤ ਨੂੰ ਸਮਝਿਆ ਤੇ ਹਜ਼ਾਰਾਂ ਕੰਪਨੀਆਂ ਨੇ ਆਪਣੇ Facebook ਦੇ ਉੱਪਰ ਪੇਜ ਬਣਾਏ। ਸਾਲ 2011 ਦੇ ਵਿੱਚ Facebook ਦੁਨੀਆ ਦਾ ਸਭ ਤੋਂ ਵੱਡਾ ਫੋਟੋ ਸ਼ੇਅਰਿੰਗ ਪਲੇਟਫਾਰਮ ਬਣ ਗਿਆ। ਮਾਰਕ ਦੁਨੀਆ ਦੇ ਸਭ ਤੋਂ ਨੌਜਵਾਨ ਅਰਬਪਤੀ ਬਣ ਗਏ। 18 ਮਈ 2012 ਨੂੰ Facebook ਨੇ ਆਪਣਾ IPO launch ਕੀਤਾ। ਇਸ ਨਾਲ ਕੰਪਨੀ ਦੀ ਵੈਲਿਊ $100 ਬਿਲੀਅਨ ਤੋਂ ਵੀ ਵੱਧ ਚਲੀ ਗਈ।
ਹਾਲਾਂਕਿ IPO ਤੋਂ ਬਾਅਦ ਸ਼ੇਅਰਾਂ ਦੀ ਕੀਮਤ ਡਿੱਗ ਗਈ, ਪਰ ਕਈ ਮੁਕੱਦਮੇ ਵੀ ਚੱਲੇ, ਪਰ ਮਾਰਕ ਨੇ ਆਪਣੀ ਲੰਬੀ ਮਿਆਦ ਦੀ ਸੋਚ ਨਹੀਂ ਛੱਡੀ। ਉਹਨੇ ਕਈ ਅਰਬ ਡਾਲਰਾਂ ਦੀਆਂ ਖਰੀਦ ਦੀਆਂ ਪੇਸ਼ਕਸ਼ਾਂ ਠੁਕਰਾ ਦਿੱਤੀਆਂ ਅਤੇ ਯੂਜ਼ਰ ਅਨੁਭਵ ਨੂੰ ਪਹਿਲ ਦਿੱਤੀ ਕਿ ਮੇਰਾ ਪਲੇਟਫਾਰਮ ਲੋਕਾਂ ਦੇ ਲਈ ਵਧੀਆ ਹੋਣਾ ਚਾਹੀਦਾ। ਅੱਜ ਫੇਸਬੁੱਕ Meta ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਟੈਕ ਕੰਪਨੀਆਂ ਦੇ ਵਿੱਚੋਂ ਇੱਕ ਆ। Mark Zuckerberg 21ਵੀਂ ਸਦੀ ਦਾ ਸਭ ਤੋਂ ਪ੍ਰਭਾਵਸ਼ਾਲੀ ਅਤੇ ਨੌਜਵਾਨ ਟੈਕਨੀਕਲ ਮੁੰਡਾ।